ਔਰ ਮੈਂ ਸਮਝਦਾ ਕਿ ਆਪ ਪਾਰਟੀ ਨੇ ਤਾਂ ਜਿੰਨਾ ਝੂਠ, ਡਰਾਮੇ, ਸ਼ੋਸ਼ੇਬਾਜ਼ੀ ਪੰਜਾਬ ਦੇ ਵਿੱਚ ਕਰਕੇ ਸੱਤਾ ਹਥਿਆਈ ਸੀ, ਉਹ ਜਿਹੜਾ ਝੂਠ ਦਾ ਜਾਦੂ ਆ ਉੱਥੇ ਨਹੀਂ ਚੱਲ ਸਕਿਆ, ਇੱਕ ਜ਼ੀਰੋ ਦੇ ਸਰਕਲ ਚੋਂ ਬਾਹਰ ਨਹੀਂ ਨਿਕਲ ਸਕੀ। ਔਰ ਅਫਸੋਸ ਇਸ ਗੱਲ ਦਾ ਕਿ ਕਰੋੜਾਂ ਰੁਪਈਆ ਪੰਜਾਬ ਦਾ ਤਬਾਹ ਕਰਤਾ, ਪੰਜ ਸੌ ਕਰੋੜ ਤੋਂ ਵੀ ਵੱਧ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗਿਆ ਇਹਨਾਂ ਚੋਣਾਂ 'ਚ। ਅਤੇ ਕੇਜਰੀਵਾਲ ਸਾਹਿਬ ਨੂੰ ਰਾਸ਼ਟਰੀ ਨੇਤਾ ਬਣਾਉਣ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਪੂਰਾ ਢਿੱਲ ਦਾ ਜ਼ੋਰ ਲਾਇਆ, ਪੰਜਾਬ ਦਾ ਖਜ਼ਾਨਾ ਉਡਾਇਆ। ਔਰ ਉਹਨਾਂ ਦਿਨਾਂ ਵਿੱਚ ਜਦੋਂ ਕਿ ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਸੀ ਔਰ ਫਸਲਾਂ ਤਬਾਹ ਹੋ ਰਹੀਆਂ ਸੀ, ਪਸ਼ੂ ਮਰ ਰਹੇ ਸੀ, ਘਰ ਢਹਿ ਰਹੇ ਸੀ, ਆਪਣਿਆਂ ਦੀ ਸਾਰ ਲੈਣ ਦੀ ਥਾਂ ਇਹ ਵੋਟਾਂ ਹਾਸਲ ਕਰਨ ਲਈ, ਕੇਜਰੀਵਾਲ ਨੂੰ ਰਾਸ਼ਟਰੀ ਨੇਤਾ ਬਣਾਉਣ ਲਈ ਜਿਹੜੇ ਲਾਹੇ ਲੈਂਦਾ ਰਿਹਾ, ਉਹਦਾ ਮੈਂ ਸਮਝਦਾ ਉੱਥੋਂ ਦੇ ਲੋਕਾਂ ਨੇ ਮਤਲਬ ਬੁਰਾ ਮਨਾਇਆ ਵੀ ਜਿਹੜਾ ਆਪਣਿਆਂ ਦੀ ਸਾਰ ਨਹੀਂ ਲੈਂਦਾ, ਦੂਜਿਆਂ ਦੀ ਕੀ ਸਾਰ।